ਸ਼ਹੀਦਾਂ ਜਾਨ ਦੇ ਦਿੱਤੀ ਕਿ ਰੰਗਾਂ ਵਿੱਚ ਵਸੇ ਦੁਨੀਆ, ਇਹਨਾਂ ਦੇ ਖੂਨ ਦੀ ਗਰਮੀ ਜੰਜੀਰਾਂ ਢਾਲ ਦਿੰਦੀ ਹੈ। ਇਹ ਸਿਰਾਂ ਦੀ ਕਲਮ ਲੈ ਕੇ ਇਤਿਹਾਸ ਲਿਖਦੇ ਨੇ, ਇਹਨਾਂ ਦੀ ਚਰਬੀ ਤੂਫਾਨਾਂ ਵਿੱਚ ਦੀਵੇ ਬਾਲ ਦਿੰਦੀ ਹੈ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੇ ਤਫਸੀਲ ਵਿੱਚ ਬੋਲਣ ਦਾ ਸਮਾਂ ਨਹੀਂ ਹੈ। ਮੈਂ ਪਹਿਲਾਂ ਧੰਨਵਾਦ ਕਰਦਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਾਹਿਬ ਕਾਲਕਾ ਸਾਹਿਬ ਜੀ ਦਾ ਔਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦੋ ਸੰਸਥਾਵਾਂ ਨੇ ਸਿੱਖ ਪੰਥ ਦੀ ਇਸ ਮਹਾਨ ਸ਼ਖਸੀਅਤ, ਜਿਨ੍ਹਾਂ ਨੂੰ ਸਮੇਂ ਦੇ ਹੁਕਮਰਾਨਾਂ ਨੇ ਕੋਹ ਕੋਹ ਕੇ ਸ਼ਹੀਦ ਕੀਤਾ, ਉਹਨਾਂ ਦੀ ਯਾਦ ਵਿੱਚ ਇਹ ਸਮਾਗਮ ਕਰਕੇ ਪੰਥ ਨੂੰ ਜਗਾਉਣ ਦਾ ਉਪਰਾਲਾ ਕੀਤਾ ਹੈ। ਦੋਨਾਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਮਹਿਸੂਸ ਕਰਦਾ ਕਿ ਬਹੁਤ ਲੰਮਾ ਸਮਾਂ ਹੋ ਗਿਆ ਦਰਬਾਰ ਸਾਹਿਬ ਉੱਤੇ ਹਮਲਾ ਹੋਇਆਂ ਨੂੰ। ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ ਔਰ ਜਿਨ੍ਹਾਂ ਨੇ ਹਮਲਾ ਕਰਾਉਣ ਵਿੱਚ ਸਾਜ਼ਿਸ਼ਾਂ ਰਚੀਆਂ, ਉਹਨਾਂ ਸਾਰਿਆਂ ਨੇ ਹੀ ਬਹੁਤ ਲੰਮੇ ਸਮੇਂ ਤੋਂ ਪੰਥ ਵਿਰੋਧੀ ਰੋਲ ਅਦਾ ਕੀਤਾ ਹੈ। ਲੇਕਿਨ ਖਾਲਸਾ ਪੰਥ ਨੇ ਉਹਨਾਂ ਦੇ ਰੋਲ ਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ। ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ, ਜਿਹਦੀ ਸਿਰਜਣਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕੀਤੀ, ਜਿਹਦੇ ਜਥੇਦਾਰ ਦੀ ਨਿਯੁਕਤੀ ਵੀ ਗੁਰੂ ਸਾਹਿਬ ਜੀ ਨੇ ਆਪ ਆਰੰਭ ਕੀਤੀ, ਓਡੀ ਵੱਡੀ ਮਹਾਨ ਪਦਵੀ ਤੇ ਸੁਭਾਇਮਾਨ ਪੰਜ ਸਿੰਘ ਸਾਹਿਬਾਨਾਂ ਨੇ ਉਸ ਵਿਅਕਤੀ ਨੂੰ ਪੰਥ ਰਤਨ ਔਰ ਫਖਰੇ ਕੌਮ ਦਾ ਖਿਤਾਬ ਦਿੱਤਾ, ਜਿਹੜਾ ਬੰਦਾ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਦੇ ਸਮੇਂ ਜਦੋਂ ਇਹ ਸਾਰੀਆਂ ਗੱਲਾਂ ਨਿਕਲੀਆਂ, ਉਹਦੀ ਡਿਊਟੀ ਬਣਦੀ ਸੀ ਕਿ ਉਹ ਅਦਾਲਤ ਵਿੱਚ ਗਵਾਹੀ ਦੇਣ ਦਾ ਯਤਨ ਕਰਦਾ, ਤਿਵਾੜੀ ਦੀ ਸਿੱਟ ਦੇ ਸਾਹਮਣੇ ਇਹ ਬਿਆਨ ਦਿੰਦਾ ਕਿ ਭਾਈ ਗੁਰਦੇਵ ਸਿੰਘ ਕੌਂਕੇ ਜਦੋਂ ਪੁਲਿਸ ਕਸਟਡੀ ਦੇ ਵਿੱਚ ਸੀ ਤਾਂ ਉਹਨਾਂ ਨੂੰ ਉਸ ਸਮੇਂ ਮੈਂ ਉਸ ਸਮੇਂ ਦੇ ਜਿਹੜੇ ਜਾਬਰ ਹੁਕਮਰਾਨ ਐਸਐਸਪੀ ਸਨ, ਮੈਂ ਉਹਨਾਂ ਨੂੰ ਟੈਲੀਫੋਨ ਕਰਕੇ ਕਿਹਾ ਸੀ, ਸਾਡੇ ਜਥੇਦਾਰ ਦਾ ਧਿਆਨ ਰੱਖਿਓ। ਪਹਿਲਾਂ ਪਿਓ ਪੰਥ ਨਾਲ ਧੋਖਾ ਕਰਦਾ ਰਿਹਾ, ਲੇਕਿਨ ਹੁਣ ਪੁੱਤ ਪੰਥ ਨਾਲ ਧੋਖਾ ਕਰਨ ਦਾ ਯਤਨ ਕਰਦਾ। ਜਿਹੜੀ ਪਗਡੰਡੀ ਤੇ ਪਿਓ ਤੁਰਿਆ, ਉਸੇ ਪਗਡੰਡੀ ਤੇ ਪੁੱਤ ਤੁਰਨ ਦਾ ਯਤਨ ਕਰ ਰਿਹਾ। ਇੱਥੇ ਭਾਈ ਜਸਵੀਰ ਸਿੰਘ ਜੀ ਰੋਡੇ ਬੈਠੇ ਨੇ, ਦਾਦੂਵਾਲ ਸਾਹਿਬ ਬੈਠੇ ਨੇ। ਮੈਂ ਕੱਲ੍ਹ ਪਰਸੋਂ ਬਾਦਲ ਦੇ ਪੁੱਤ ਦੇ ਬਿਆਨ ਸੁਣ ਰਿਹਾ ਸੀ ਫੇਸਬੁੱਕ ਦੇ ਉੱਤੇ। ਉਹ ਲਗਾਤਾਰ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਸੀ ਕਰ ਰਿਹਾ। ਉਹਨੂੰ ਇਸ ਗੱਲ ਦੀ ਚਿੰਤਾ ਨਹੀਂ ਹੈ ਕਿ ਪੰਜਾਬ ਉੱਜੜ ਰਿਹਾ, ਪੰਥ ਦਾ ਨੁਕਸਾਨ ਹੋ ਰਿਹਾ। ਉਹ ਚਿੰਤਾ ਕਰਦਾ ਸੀ ਭਾਈ ਗੁਰਦੇਵ, ਆਪਣਾ ਭਾਈ ਜਸਵੀਰ ਸਿੰਘ ਰੋਡੇ ਤੇ ਭਾਈ ਬਲਜੀਤ ਸਿੰਘ ਦਾਦੂਵਾਲ ਸਾਹਿਬ। ਰੋਡੇ ਪਰਿਵਾਰ ਦੇ 12 ਤੋਂ ਵੱਧ ਪਰਿਵਾਰ ਦੇ ਜੀ ਤੇ ਰਿਸ਼ਤੇਦਾਰ ਸ਼ਹੀਦ ਹੋ ਗਏ ਤੇ ਮੇਰਾ ਖਿਆਲ ਆ 2 ਦਰਜਨ ਤੋਂ ਵੱਧ ਰਿਸ਼ਤੇਦਾਰਾਂ ਨੇ ਕੈਦਾਂ ਕੱਟੀਆਂ। ਭਾਈ ਜਸਵੀਰ ਸਿੰਘ ਦਾ ਪੁੱਤਰ ਅੱਜ ਵੀ ਜੇਲ੍ਹ ਦੀਆਂ ਦੀਵਾਰਾਂ ਵਿੱਚ ਕੈਦ ਹੈ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਇਹ ਪੰਥ ਦੇ ਗੱਦਾਰ ਨੇ, ਇਹ ਪੰਥ ਵਿਰੋਧੀ ਨੇ। ਉਹ ਇਸ ਕਿਸਮ ਦੀਆਂ ਗੱਲਾਂ ਕਰਨ ਦਾ ਯਤਨ ਕਰਦਾ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਜਿੰਨੇ ਤੁਸੀਂ ਇੱਥੇ ਸੁਭਾਏਮਾਨ ਹੋ, ਮੈਂ ਆਪਣੇ ਆਪ ਨੂੰ ਵਿੱਚ ਸ਼ਾਮਲ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅਸੀਂ ਵੀ ਕਸੂਰਵਾਰ ਹਾਂ ਸਾਰੇ ਦੇ ਸਾਰੇ। ਜਦੋਂ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਖਤਮ ਕਰਕੇ ਪੰਜਾਬ ਦੀ ਪਾਰਟੀ ਬਣਾਤੀ, ਤਾਂ ਅਸੀਂ ਕਿਉਂ ਨਹੀਂ ਚਿੰਤਾ ਕਰੀ ਕਿ ਅਸੀਂ ਪੰਥ ਦੀ ਪਾਰਟੀ ਬਣਾਉਣ ਦਾ ਯਤਨ ਕਰੀਏ? ਤੇ ਅੱਜ ਵੀ ਇਸ ਗੱਲ ਦੀ ਜ਼ਰੂਰਤ ਹੈ, ਜਿੱਥੇ ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਜੀ ਦਾ ਕਾਤਲ ਦਾ ਇਨਸਾਫ ਲੈਣਾ, ਉਹਦੇ ਡੁੱਲ੍ਹੇ ਹੋਏ ਲਹੂ ਦਾ ਇਨਸਾਫ ਲੈਣਾ, ਜਿੱਥੇ ਜੇਲ੍ਹਾਂ ਵਿੱਚ ਬੰਦ ਸਿੱਖ ਨੌਜਵਾਨਾਂ ਦੀ ਰਿਹਾਈ ਲਈ ਜਦੋਜਹਿਦ ਕਰਨੀ ਹੈ, ਉੱਥੇ ਪੰਥ ਦੀ ਇੱਕ ਧਿਰ ਵੀ ਬਣਾਉਣ ਦਾ ਯਤਨ ਕਰਨਾ ਚਾਹੀਦਾ। ਸਾਨੂੰ ਵੀ ਤਿਆਗ ਕਰਨਾ ਚਾਹੀਦਾ, ਜਿਹੜੇ ਛੋਟੇ ਛੋਟੇ ਟੁਕੜੇ ਬਣਾ ਕੇ ਆਪਣੇ ਅਕਾਲੀ ਦਲ ਬਣਾਈ ਬੈਠੇ ਆ। ਸਾਨੂੰ ਵੀ ਯਤਨ ਕਰਨਾ ਚਾਹੀਦਾ ਕਿ ਇੱਕ ਲੀਡਰ ਪੈਦਾ ਕਰੋ, ਪੰਥ ਦਾ ਇੱਕ ਅਕਾਲੀ ਦਲ ਬਣਾਉਣ ਦਾ ਯਤਨ ਕਰੋ, ਤਾਂ ਕਿ ਪੰਥ ਦੀ ਲੜਾਈ ਲੜੀ ਜਾ ਸਕੇ। ਮੇਰਾ ਦੂਜਾ ਸੁਝਾਅ ਹੈ, ਤੁਹਾਨੂੰ ਸਾਰਿਆਂ ਨੂੰ ਕਿ ਅਸੀਂ ਪੰਥ ਦਾ ਸਾਥ ਹੀ ਛੱਡ ਦਿੱਤਾ। ਸਾਨੂੰ ਪੰਜਾਬ ਤੋਂ ਬਾਹਰ ਜਿਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋ ਤਾਕਤਾਂ ਬਹੁਤ ਵੱਡੀਆਂ ਨੇ ਆਪਣੇ ਆਪ ਵਿੱਚ। ਇਹ ਦੋ ਵੱਡੀਆਂ ਕਨਵੈਨਸ਼ਨਾਂ ਕਰਨ, ਇੱਕ ਕੁਰੂਕਸ਼ੇਤਰ ਕਰੇ ਹਰਿਆਣਾ, ਇੱਕ ਦਿੱਲੀ ਦੇ ਬੰਗਲਾ ਸਾਹਿਬ ਜਾਂ ਰਕਾਬਗੰਜ ਗੁਰਦੁਆਰੇ ਕਰੋ ਵੱਡੀ ਪੰਥ ਦੀ ਕਨਵੈਨਸ਼ਨ। ਲੇਕਿਨ ਯੂਪੀ 'ਚ ਵੀ ਕਰੋ, ਬਿਹਾਰ 'ਚ ਵੀ ਕਰੋ, ਆਂਧਰਾ 'ਚ ਵੀ ਕਰੋ, ਬਾਕੀ ਪੂਰੇ ਭਾਰਤ ਵਿੱਚ ਛੋਟੀਆਂ ਛੋਟੀਆਂ ਜਿੱਡੀਆਂ ਜਿੱਡੀਆਂ ਕਨਵੈਨਸ਼ਨਾਂ ਤੁਹਾਡੇ ਕੋਲੋਂ ਹੋ ਸਕਦੀਆਂ ਨੇ, ਸੰਗਤ ਆ ਸਕਦੀ ਹੈ, ਉਹ ਕਰਨ ਦਾ ਯਤਨ ਕਰੋ। ਫੇਰ ਸ਼੍ਰੀ ਅਨੰਦਪੁਰ ਸਾਹਿਬ ਵੱਡਾ ਪੰਥ ਦਾ ਇਕੱਠ ਕਰਕੇ ਪੰਥ ਦੀ ਇੱਕ ਧਿਰ ਬਣਾਓ, ਪੰਥ ਦਾ ਇੱਕ ਆਗੂ ਬਣਾ ਕੇ ਤੁਰਨ ਦਾ ਯਤਨ ਕਰੋ। ਨਹੀਂ ਤਾਂ ਜਿਵੇਂ ਪੰਜ ਵਾਰ ਪੰਜਾਬ ਦਾ ਮੁੱਖ ਮੰਤਰੀ ਪੰਥ ਦੇ ਨਾਂ ਤੇ ਵੋਟਾਂ ਬਣ ਕੇ ਜੋ ਘਾਣ ਬਾਦਲ ਨੇ ਕੀਤਾ, ਉਹੀ ਘਾਣ ਉਹਦਾ ਪੁੱਤ ਕਰਨ ਦਾ ਯਤਨ ਕਰੇਗਾ। ਤੁਸੀਂ ਰੋਕ ਨਹੀਂ ਸਕੋਗੇ। ਜੇ ਰੋਕਣਾ ਚਾਹੁੰਦੇ ਹੋ, ਜੇ ਪੰਜਾਬ ਦੀ ਸਰਜ਼ਮੀਨ ਤੇ ਪੰਥ ਦੀ ਸਰਕਾਰ ਬਣਾਉਣਾ ਚਾਹੁੰਦੇ ਹੋ, ਤਾਂ ਤਿਆਗ ਕਰੋ, ਕੁਰਬਾਨੀ ਕਰੋ, ਨਿੱਕੇ ਨਿੱਕੇ ਟੁਕੜਿਆਂ ਨੂੰ ਕੱਟ ਕੇ ਛੱਡ ਕੇ ਪੰਥ ਦੀ ਇੱਕ ਵੱਡੀ ਤੇ ਨਰੋਈ ਧਿਰ ਬਣਾਉਣ ਦਾ ਯਤਨ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਸਿੱਖ ਬੁੱਧੀਜੀਵੀਆਂ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਭਾਈ ਜਸਪਾਲ ਸਿੰਘ ਜੀ ਸਿੱਧੂ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੇ ਆਉਣ, 2 ਮਿੰਟ ਲਈ ਸਿੰਘ ਸਾਹਿਬ ਕਾਉਂਕੇ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਸਰਦਾਰ ਜਸਪਾਲ ਸਿੰਘ ਜੀ ਸਿੱਧੂ ਸਾਹਿਬ। ਉਸ ਤੋਂ ਬਾਅਦ ਕੇਂਦਰੀ ਸਿੰਘ ਸਭਾ ਵੱਲੋਂ ਭਾਈ ਖੁਸ਼ਹਾਲ ਸਿੰਘ ਜੀ ਤਿਆਰ ਰਹਿਣ। ਸਮੇਂ ਦਾ ਜਿਹੜਾ ਵਾ ਖਾਸ ਖਿਆਲ ਰੱਖਿਆ ਜਾਵੇ, ਟਾਈਮ ਬਹੁਤ ਹੋ ਚੁੱਕਾ। ਸਰਦਾਰ ਜਸਪਾਲ ਸਿੰਘ ਜੀ ਸਿੱਧੂ ਸਾਹਿਬ।
ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਹਾਜ਼ਰ ਨਾਜ਼ਰ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦਾ ਨਜ਼ਾਕਤ ਦੇਖਦੇ ਹੋਏ ਮੈਂ ਸਿਰਫ ਇੱਕੋ ਹੀ ਗੱਲ ਕਰਕੇ ਜਾਣਾ ਚਾਹੁੰਦਾ ਕਿ ਅਸੀਂ ਜਿਸ ਸੱਚੇ ਸੁੱਚੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਮਿਲਦੇ ਰਹੇ ਹਾਂ, ਇੰਟਰਵਿਊਆਂ ਕਰਦੇ ਰਹੇ ਹਾਂ, ਉਹਨਾਂ ਦੀ ਸਾਰੀ ਜਿਸ ਕਿਸਮ ਦੀ ਤਾਜਪੋਸ਼ੀ ਹੋਈ ਉਸ ਵਿੱਚ ਹਾਜ਼ਰ ਸੀ। ਇਹ ਭਾਈ ਮੋਹਕਮ ਸਿੰਘ ਜੀ ਬੈਠੇ ਆ। ਅਸੀਂ ਸਾਰਾ ਉਹਨਾਂ ਨਾਲ ਜਿਸ ਤਰੀਕੇ ਦਾ ਉਹਨਾਂ ਨੇ ਵਿਸਾਖੀ ਵਾਲੇ ਦਿਨ ਸਟੈਂਡ ਲਿਆ ਵੀ ਮੈਂ ਸੱਚ ਤੇ ਖੜਨਾ ਹੈ, ਉਹ ਇੱਥੇ ਕੋਈ ਉਹਦੇ ਬਾਰੇ ਗੱਲ ਨਹੀਂ ਹੋ ਸਕਦੀ, ਪਰ ਉਹਨਾਂ ਨੇ ਹਰ ਗੱਲ ਉੱਤੇ ਸਟੈਂਡ ਲਿਆ, ਹਰ ਗੱਲ ਉੱਤੇ ਉਹ ਪਹਿਰਾ ਦਿੱਤਾ। ਪਰ ਜਿਸ ਤਰੀਕੇ ਨਾਲ ਜਿਸ ਜਿਸ ਬਰਬਰਤਾ ਨਾਲ, ਜਿਸ ਦਹਿਸ਼ਤ ਨਾਲ, ਜਿਸ ਗੁੰਡਾਗਰਦੀ ਨਾਲ ਉਹਨਾਂ ਦਾ ਸ਼ਹੀਦੀ ਕੀਤੀ ਗਈ ਹੈ, ਜਿਸ ਪਤਾ ਹੋਣ ਦੇ ਬਾਵਜੂਦ ਵੀ ਉਸ ਮੌਕੇ ਤੇ ਵੱਡੇ ਅਕਾਲੀ ਦਲ ਦੇ ਲੀਡਰਾਂ ਨੂੰ, ਉਸ ਦੇ ਬਾਵਜੂਦ ਵੀ ਉਹਨਾਂ ਨੂੰ ਜਿਸ ਤਰੀਕੇ ਨਾਲ ਕੋਹ ਕੋਹ ਕੇ ਮਾਰਿਆ ਗਿਆ, ਪੁੱਠਾ ਲਟਕਾਇਆ ਗਿਆ, ਇਹ ਇੰਤਹਾ ਹੈ ਸਾਰੀ ਵੀ ਇੱਕ ਜਥੇਦਾਰ ਜਿਹੜਾ ਅਕਾਲ ਤਖਤ ਉੱਤੇ ਸੁਸ਼ੋਭਿਤ ਹੋਇਆ ਹੋਵੇ, ਕਿੰਨੇ ਮਹੀਨੇ ਉਹਨਾਂ ਨੇ ਉੱਥੇ ਉਸ ਲੈਵਲ ਤੇ ਸਾਰਾ ਕੰਮ ਕੀਤਾ ਹੋਵੇ, ਫੇਰ ਵੀ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਇਸ ਕਿਸਮ ਦੀ ਦੇਣੀ, ਕੋਈ ਟ੍ਰੀਟਮੈਂਟ ਦੇਣੀ, ਇਸ ਕਿਸਮ ਦਾ ਵਰਤਾਓ ਕਰਨਾ, ਕਰਨਾ ਵੀ ਉਹਨਾਂ ਨੇ ਜਿਹੜੇ ਕਿ ਅਕਾਲੀ ਲੀਡਰਾਂ ਦੇ ਬਹੁਤ ਨੇੜੇ ਦੇ ਅਫਸਰ ਹੈ, ਉਹਨਾਂ ਦੇ ਰਾਹੀਂ ਸਾਰਾ ਕੁਝ ਹੋਣਾ, ਇਹ ਆਪਣੇ ਆਪ ਵਿੱਚ ਦੁਖਾਂਤ ਹੈ। ਇਹ ਵੱਡੇ ਦੁਖਾਂਤ ਦੀ ਭਰਪਾਈ ਇਸੇ ਕਰਕੇ ਹੀ ਹੋਏਗੀ ਵੀ ਫਕਰੇ ਕੌਮ ਜਿਹੜਾ ਖਿਤਾਬ ਹੈ, ਉਹ ਅੱਜ ਅਸੀਂ ਇੱਥੇ ਸਾਰਿਆਂ ਨੇ ਮਤਾ ਪਾ ਲਿਆ, ਫਖਰੇ ਕੌਮ ਦਾ ਖਿਤਾਬ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਦਿੱਤਾ ਜਾਵੇ ਔਰ ਫਿਰ ਉਹਦੇ ਬਦਲੇ 'ਚ ਜਿਹੜੀ ਸਾਰੀ ਜਿਹੜੀ ਵੱਡੀ ਉਹਨਾਂ ਦੀ ਗਾਥਾ ਹੈ, ਉਹ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਮੈਂ ਭਾਈ ਖੁਸ਼ਹਾਲ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਸਿਰਫ 1-1.5 ਮਿੰਟ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ, ਕਿਉਂਕਿ ਕੇਂਦਰੀ ਸਿੰਘ ਸਭਾ ਵੱਲੋਂ ਉਹਨਾਂ ਦੀ ਹਾਜ਼ਰੀ ਬਹੁਤ ਜ਼ਰੂਰੀ ਸੀ। ਫਿਰ ਅਗਲੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਖੁੱਲ੍ਹਾ ਟਾਈਮ ਦਿੱਤਾ ਜਾਊਗਾ ਤੇ ਸਮੇਂ ਦਾ ਖਿਆਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਵਿੱਚ ਸਿਰਫ ਇੱਕ ਹੀ ਗੱਲ ਕਰਨੀ ਹੈ ਕਿ ਸਾਡੀ ਲੀਡਰਸ਼ਿਪ ਨੂੰ ਅੱਜ ਦੇ ਦਿਨ ਉਸ ਮਾਤਾ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਸਾਡੇ ਵਾਂਗ ਹੀ ਦੁਨੀਆ ਦੇ ਵਿੱਚ ਬਹੁਤ ਥਾਵਾਂ ਤੇ ਅਤਿਆਚਾਰ ਹੋਏ, ਲੇਕਿਨ ਇੱਕ ਮਾਂ ਨੇ ਇਰਾਦਾ ਕਰ ਲਿਆ ਕਿ ਉਹ ਹਰ ਹਰ ਰੋਜ਼ ਲਗਾਤਾਰ 20 ਸਾਲ ਪਾਰਲੀਮੈਂਟ ਦੇ ਸਾਹਮਣੇ ਕੱਲੀ ਇੱਕ ਤਖਤੀ ਪਾ ਕੇ ਖੜਦੀ ਸੀਗੀ ਕਿ ਮੇਰੇ ਪੁੱਤਰ ਦਾ ਇਨਸਾਫ ਮਿਲਣਾ ਚਾਹੀਦਾ ਹੈ। ਔਰ 20 ਸਾਲ ਬਾਅਦ ਉੱਥੇ ਖੜਨ ਵਾਲਿਆਂ ਦੀ ਗਿਣਤੀ 80,000 ਹੋ ਗਈ ਤੇ ਉਸ ਗਵਰਨਮੈਂਟ ਨੂੰ ਮਜਬੂਰ ਹੋਣਾ ਪਿਆ ਕਿ ਇੱਕ ਟਰੁੱਥ ਕਮਿਸ਼ਨ ਜਿਹੜਾ ਆ ਉਹ ਬਣਿਆ। ਤੇ ਇਹ ਸਾਡੇ ਲਈ ਪ੍ਰੇਰਨਾ ਸਰੋਤ, ਸਾਡੀ ਕਮਿਟਮੈਂਟ ਕਿੰਨੀ ਹੈ ਇਨਸਾਫ ਲੈਣ ਅੱਜ ਗੁਰੂ ਦੀ ਹਜ਼ੂਰੀ 'ਚ, ਸਾਨੂੰ ਉਹਦੇ ਤੇ ਜਿਹੜਾ ਪਹਿਰਾ ਦੇਣਾ ਚਾਹੀਦਾ ਔਰ ਇਹਦੇ ਵਾਸਤੇ ਅੱਜ ਦਾ ਸਮਾਗਮ ਕਰਨ ਵਾਸਤੇ ਮੈਂ ਧੰਨਵਾਦ ਕਰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦਿੱਲੀ ਕਮੇਟੀ ਦਾ, ਸਾਰੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਅੱਜ ਦਾ ਇਹ ਸਮਾਗਮ ਕਰਕੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਪੰਥ ਦੇ ਲਈ ਜਿਹੜਾ ਜ਼ਿੰਮੇਵਾਰ ਵਿਅਕਤੀ ਹੈ, ਜਿਹੜਾ ਪੰਥ ਦੇ ਨਾਲ ਵਾਅਦਾ ਕਰਕੇ ਚੋਣ ਮੈਨੀਫੈਸਟੋ ਦੇ ਵਿੱਚ ਮੁੱਕਰਿਆ ਆ, ਉਹਦਾ ਜਿਹੜਾ ਫਖਰੇ ਕੌਮ ਹੈ, ਜਿਹੜਾ ਅਵਾਰਡ ਹੈ, ਉਹ ਵਾਪਸ ਲੈਣਾ ਚਾਹੀਦਾ। ਉਹਦੇ ਵਾਸਤੇ ਸਹਿਮਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਪਵਿੱਤਰ ਸਥਾਨ ਤੇ ਇਕੱਤਰ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਉਸ ਕੌਮ ਦੇ ਮਹਾਨ ਸ਼ਹੀਦ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਅਸੀਂ ਤੇ ਤੁਸੀਂ ਲੰਮੇ ਅਰਸੇ ਤੋਂ ਕੰਨਾਂ 'ਚ ਆਵਾਜ਼ ਸੁਣਦੇ ਸੀ ਕਿ ਕਿਸ ਤਰ੍ਹਾਂ ਬੰਦ-ਬੰਦ ਕੱਟੇ, ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹਾਦਤਾਂ ਹੋਈਆਂ, ਅਰਦਾਸ ਦੇ ਵਿੱਚ ਸ਼ਮੂਲੀਅਤ ਹੋ ਗਈ। ਪਰ ਬੜਾ ਦੁੱਖ, ਬੜਾ ਰੋਣ ਕਿ ਜਿਸ ਦੇਸ਼ ਦੇ ਲਈ ਅਸੀਂ ਜਾਨਾਂ ਵਾਰੀਆਂ, ਕਦੇ ਵੀ ਪਿੱਛੇ ਨਾ ਹਟੇ, ਸਾਡੇ ਪੁਰਖਿਆਂ ਤੋਂ ਲੈ ਕੇ ਨਾ ਬੁੱਢੇ, ਨਾ ਬੱਚੇ, ਨਾ ਬੀਬੀਆਂ, ਉਸ ਦੇਸ਼ ਦੇ ਵਿੱਚ ਸਾਡੇ ਨਾਲ ਇਹੋ ਜਿਹਾ ਜ਼ੁਲਮ ਹੋਣਾ, ਜ਼ੁਲਮ ਦਾ ਜਵਾਬ ਲੈਣ ਦੇ ਲਈ ਇੱਕੋ ਤਰੀਕਾ ਸੀ ਸਾਡੇ ਕੋਲ ਕਿ ਅਸੀਂ ਪੰਥ ਦੀ ਸਰਕਾਰ ਬਣਾਉਂਦੇ ਰਹੇ ਕਿ ਪਰਚੀ ਪਾਈਏ। ਜੇ ਅਸੀਂ ਦੂਜੇ ਬੰਨੇ ਜਾਂਦੇ ਹਾਂ, ਸਾਨੂੰ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਕਹਿੰਦੇ ਨੇ। ਦੇਸ਼ ਦੇ ਜਿੰਨੇ ਵੀ ਰਖਵਾਲੇ ਨੇ, ਉਧਰ ਨੂੰ ਤੁਰੇ, ਪਰ ਜਿਨ੍ਹਾਂ ਨੂੰ ਰਾਜ ਭਾਗ ਦਿੱਤਾ, ਉਹਨਾਂ ਨੇ ਜਦੋਂ ਸਾਡੇ ਨਾਲ ਧਰਨਿਆਂ ਤੇ ਬਹਿੰਦੇ ਸੀ ਉਦੋਂ ਜ਼ਬਾਨ ਹੋਰ, ਜਦੋਂ ਪਾਵਰਫੁੱਲ ਹੋ ਗਏ ਉਦੋਂ ਜ਼ਬਾਨ ਸਾਧ ਸੰਗਤ ਜੀ ਹੋਰ। ਪਰ ਮੈਂ ਇਹ ਕਹਿਣਾ ਕਿ ਪਾਤਸ਼ਾਹ ਬੜਾ ਬੇਅੰਤ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਕੀਤੀਆਂ, ਚਾਹੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਿਆ, ਚਾਹੇ ਕਿਤੇ ਹੋਰ ਜ਼ਿਆਦਤੀਆਂ ਹੋਈਆਂ, ਇਹ ਗੁਰੂ ਨੇ ਇਨਸਾਫ ਲੈ ਲਿਆ। ਅਸੀਂ ਹੁਣ ਦੇਖਦੇ ਹਾਂ ਕਿ ਜਦੋਂ ਪੜ੍ਹਦੇ ਸੀ, ਜਿਹੜੇ ਉਦੋਂ ਸਿੰਘ ਸ਼ਹੀਦ ਹੋਏ, ਇਹ ਸੀ ਵੀ ਇਹਨਾਂ ਨੂੰ ਤਾਂ ਪੁੱਛਣਾ ਹੀ ਨਹੀਂ, ਪੁਲਿਸ ਰਾਜ ਇੰਨਾ ਹੈ, ਕਾਂਗਰਸ ਦਾ ਇੰਨਾ ਰਾਜ ਤਕੜਾ ਸੀ ਕਿ ਲੋਕ ਡਰਦੇ ਸੀ। ਪਰ ਅੱਜ ਗੁਰੂ ਨੇ ਕਿਰਪਾ ਕਰੀ ਹੈ, ਸਭ ਕੁਝ ਨੰਗਾ ਚਿੱਟਾ ਹੋ ਰਿਹਾ ਹੈ। ਫਿਰ ਇੱਥੋਂ ਵੱਡੀ ਗੱਲ
ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ। ਸਾਧ ਸੰਗਤ ਜੀ, ਜੇ ਤਾਂ ਬੋਲੀ ਉਹਨਾਂ ਦੀ ਬੋਲਦੇ ਰਹੇ, ਜੇ ਤਾਂ ਉਹਨਾਂ ਨਾਲ ਰਲ ਕੇ ਚੱਲਦੇ ਰਹੇ, ਫੇਰ ਤਾਂ ਇਹ ਧਰਮੀ ਸੀ, ਇਹ ਮੰਨਦੇ ਸੀ। ਪਰ ਜੇ ਅਣਖ ਤੇ ਗੈਰਤ ਦੇ ਨਾਲ ਇਹਨਾਂ ਨੇ ਬੱਬਰ ਸ਼ੇਰ ਬਣ ਕੇ ਜਿਹੜੇ ਦੁਖੀ ਲੋਕ ਸੀ ਉਹਨਾਂ ਦੀ ਬਾਂਹ ਫੜੀ ਹੈ, ਤਾਂ ਅੱਜ ਕੀ ਜ਼ਬਾਨ ਚੋਂ ਬੋਲਿਆ ਜਾ ਰਿਹਾ? ਉਹੀ ਜਿਹੜੇ ਤਖਤਾਂ ਤੇ ਕਾਬਜ ਲੋਕ ਨੇ, ਕਹਿਣਾ ਬਣਦਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਨੇ। ਹੁਣ ਕਿਸੇ ਨੂੰ ਕਹਿੰਦੇ ਨੇ ਆਰਐਸਐਸ ਹੈ ਜੀ, ਕਿਸੇ ਨੂੰ ਕਹਿੰਦੇ ਨੇ ਬੀਜੇਪੀ ਹੈ। ਭਾਈ, ਪਹਿਲਾਂ ਆਪਣੀ ਤਾਂ ਪੀੜ੍ਹੀ ਥੱਲੇ ਸੋਟਾ ਮਾਰ ਲੋ ਕਿ ਤੁਸੀਂ ਕਿੱਥੇ ਕਿੱਥੇ ਰਹਿ ਕੇ ਆਏ ਹੋ, ਤਾਂ ਸਾਡੇ ਤੇ ਸਵਾਲ ਕਰਿਓ। ਇਹ ਉਹ ਫੌਜਾਂ ਬੈਠੀਆਂ ਨੇ ਜਿਨ੍ਹਾਂ ਨੇ ਕੋਈ ਤਸੀਹਾ ਸੈਂਟਰ ਨਹੀਂ ਛੱਡਿਆ ਜਿੱਥੇ ਆਪ ਨਾ ਚੱਲਿਆ ਹੋਵੇ। ਮੈਂ ਜ਼ਿਆਦਾ ਸਮਾਂ ਨਾ ਲਾਉਂਦਾ ਹੋਇਆ ਇੱਕੋ ਬੇਨਤੀ ਕਰੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਹੁਣ ਤਾਂ ਸਾਡੇ ਕੋਲ ਹਰਿਆਣਾ ਤੇ ਦਿੱਲੀ ਤੇ ਪੰਜਾਬ ਵਾਲਿਆਂ ਦੀ ਵਾਰੀ ਵੀ ਆ ਜੂਗੀ। ਸੱਚੇ ਪਾਤਸ਼ਾਹ ਕਿਰਪਾ ਕਰਨੇ ਨੂੰ ਤਕੜੇ ਹੋ ਕੇ ਇਸ ਤਰ੍ਹਾਂ ਪਈਏ ਕਿ ਜੋ ਇਨਸਾਫ ਹੈ ਗੁਰੂ ਦੀ ਹਜ਼ੂਰੀ 'ਚ ਖੜ ਕੇ ਇਸੇ ਤਰ੍ਹਾਂ ਲੈ ਕੇ ਆਈਏ। ਤੇ ਸਿੰਘ ਸਾਹਿਬ ਨਾਲ ਜੋ ਜਥੇਦਾਰ ਕਾਉਂਕੇ ਸਾਹਿਬ ਦੇ ਅੱਜ ਵੀ ਘਰ ਘਰ ਜਾ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ, ਉਹਨਾਂ ਲੋਕਾਂ ਦਾ ਵੀ ਕੌਮ ਨੂੰ ਪਤਾ ਹੈ। ਪਰ ਅਰਦਾਸ ਕਰੋ, ਸੱਚੇ ਪਾਤਸ਼ਾਹ ਤੇਰੀ ਕੌਮ ਨੂੰ, ਤੇਰੇ ਪੰਥ ਨੂੰ ਇੰਨਾ ਕੁ ਬਲ ਦੇ ਕਿ ਦੋਖੀਆਂ ਨੂੰ ਨੰਗੇ ਕਰ ਸਕੀਏ। ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।